ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਪਹਿਲਾ ਬਲੌਗ ਆ ਤੇ ਅਸੀਂ ਚੱਲੇ ਆ ਸ੍ਰੀ ਹੇਮਕੁੰਟ ਸਾਹਿਬ। ਪਰਮਾਤਮਾ ਦੀ ਰਹਿਮਤ ਹੈ ਸਾਡੇ ਤੇ, ਜਿਹੜਾ ਸਾਨੂੰ ਇਸ ਭੱਜ ਦੌੜ ਦੇ ਵਿੱਚ ਸਾਨੂੰ ਸਮਾਂ ਮਿਲਿਆ। ਸਾਡੇ ਕੋਲੇ ਬਾਈਕ ਆ ਬੁਲਟ, ਸਮਾਨ ਸਾਡਾ ਕੈਰੀ ਆ, ਇੰਦਰ ਮੇਰੇ ਨਾਲ ਆ ਤੇ ਮਿਲਦੇ ਆ ਹੁਣ ਨਵੇਂ ਸਫ਼ਰਾਂ ਤੇ। ਸਾਡਾ ਬਲੌਗ ਦੇਖ ਰਹੇ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਪਟਿਆਲੇ ਤੋਂ ਸਵੇਰੇ ਤਕਰੀਬਨ 7 ਕੁ ਵਜੇ ਚੱਲੇ ਹਾਂ। ਹੁਣ 8 ਵੱਜ ਗਏ। ਅਸੀਂ ਪਟਿਆਲਾ ਕੈਂਟ ਰੁਕੇ ਹਾਂ। ਇੱਥੇ ਮੇਰੇ ਪਿੰਡ ਦਾ ਦੋਸਤ ਆ ਮੇਰਾ, ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਚਾਹ ਪਾਣੀ ਪੀਣੀ, ਗੱਲਾਂ ਬਾਤਾਂ ਕਰਨੀਆਂ। ਸਾਡਾ ਰੂਟ ਹੈਗਾ ਇੱਥੋਂ ਅੰਬਾਲਾ ਕੈਂਟ ਹੋ ਕੇ ਜਮੁਨਾ ਨਗਰ, ਸਹਾਰਨਪੁਰ, ਰੁੜਕੀ ਤੇ ਰਿਸ਼ੀਕੇਸ਼। ਪਹਿਲਾਂ ਅਸੀਂ ਰਿਸ਼ੀਕੇਸ਼ ਰੁਕਾਂਗੇ, ਉੱਥੇ ਅਸੀਂ ਜਿਹੜੀ ਇਹਦੀ ਆਪਣੀ ਉਹ ਆ ਰਜਿਸਟ੍ਰੇਸ਼ਨ ਕਰਵਾਵਾਂਗੇ, ਫਿਰ ਅਗਲਾ ਸਫ਼ਰ ਦੇਖਦੇ ਹਾਂ। ਜੁੜੇ ਰਹੋ ਸਾਡੇ ਸਫ਼ਰਾਂ ਨਾਲ। ਧੰਨਵਾਦ। ਖੜੇ ਜੀ ਜਮੁਨਾ ਨਗਰ ਦੇ ਬਾਈਪਾਸ ਤੇ। ਇੱਥੋਂ ਜਮੁਨਾ ਨਗਰ ਤੋਂ ਨਾ ਪਟਿਆਲੇ ਆਉਂਦੇ ਹੋਏ ਅੰਬਾਲੇ ਤੋਂ ਇੱਥੋਂ ਦੋ ਰਸਤੇ ਪਾੜ ਜਾਂਦੇ ਆ। ਇੱਕ ਤਾਂ ਇਹ ਰਸਤਾ ਪਰਲੀ ਸਾਈਡ ਜਿਹੜਾ ਜਾ ਰਿਹਾ, ਇਹ ਹੈਗਾ ਪਾਉਂਟਾ ਸਾਹਿਬ ਵੱਲ ਦੀ ਜਾ ਰਿਹਾ, ਰਿਸ਼ੀਕੇਸ਼ ਜਾ ਕੇ ਨਿਕਲੂਗਾ। ਇਹ ਸਹਾਰਨਪੁਰ, ਰੁੜਕੀ, ਹਰਿਦੁਆਰ, ਇਹ ਵੀ ਰਿਸ਼ੀਕੇਸ਼ ਹੋ ਕੇ ਜਾਊਗਾ। ਅਸੀਂ ਪਹਿਲਾਂ ਇਸ ਰਸਤੇ ਤੇ ਜਾਵਾਂਗੇ ਤੇ ਆਉਂਦੇ ਹੋਏ ਅਸੀਂ ਇਸ ਰਸਤੇ ਤੇ ਪਾਉਂਟਾ ਸਾਹਿਬ ਵੱਲ ਦੀ ਆਵਾਂਗੇ। ਅਸੀਂ ਪਹਿਲਾਂ ਹਰਿਦੁਆਰ ਕਰਨਾ ਤਾਂ ਹਰਿਦੁਆਰ ਇੱਧਰਲੀ ਸਾਈਡ ਦੀ ਆਊਗਾ। ਤੇ ਟੋਟਲ ਡਿਸਟੈਂਸ ਮੈਨੂੰ ਲੱਗਦਾ ਦੋਨਾਂ ਦਾ ਇੱਕੋ ਪੈਂਦਾ, 147 ਕਿਲੋਮੀਟਰ, 150 ਕਿਲੋਮੀਟਰ ਪੈਂਦਾ ਰਿਸ਼ੀਕੇਸ਼। ਹੁਣ ਤੱਕ ਅਸੀਂ 100 ਕਿਲੋਮੀਟਰ ਕੱਢ ਲਿਆ 2 ਘੰਟਿਆਂ ਦੇ ਵਿੱਚ, ਤਾਂ ਸਾਡਾ 50 ਕਿਲੋਮੀਟਰ ਘੰਟਾ ਨਿਕਲ ਗਿਆ। ਤੇ ਅਸੀਂ ਬਹੁਤ ਸਹਿਜੇ ਸਹਿਜੇ ਸਫ਼ਰ ਕਰ ਰਹੇ ਹਾਂ। ਤੇ ਇਹ ਰਸਤਾ ਥੋੜ੍ਹਾ ਜਿਹਾ ਮਤਲਬ ਟਰੱਕਾਂ ਵਾਲਾ ਜ਼ਿਆਦਾ ਮਿਲੂਗਾ, ਇਹ ਥੋੜ੍ਹਾ ਜਿਹਾ ਰਸਤਾ ਥੋੜ੍ਹਾ ਘੱਟ ਚੌੜਾ, ਇਹ ਹਾਈਵੇ, ਨੈਸ਼ਨਲ ਹਾਈਵੇ। ਜਿਹੜੇ ਦੋਸਤ ਕੋਲੇ ਰੁਕਣਾ ਸੀ, ਉੱਥੇ ਰੁਕ ਨਹੀਂ ਸਕੇ, ਉਹਨੂੰ ਪਰਮਿਸ਼ਨ ਨਹੀਂ ਮਿਲੀ। ਹੁਣ ਇਸ ਕੱਚੇ ਢਾਬੇ ਤੇ ਰੁਕੇ ਹਾਂ ਅਸੀਂ ਇੱਕ, ਤੇ ਚਾਹ ਪਾਣੀ ਪੀਤੀ, ਰੋਟੀ ਨਾਲ ਰਾਤ ਦੀ ਪੈਕ ਕਰਾਈ ਹੋਈ ਸੀ, ਉਹ ਖਾਧੀ।
ਇਸ ਤੋਂ ਬਾਅਦ ਇੱਥੋਂ ਅਸੀਂ ਜਾਵਾਂਗੇ ਰੁੜਕੀ ਤੇ ਸਹਾਰਨਪੁਰ ਅਸੀਂ ਟੱਪਿਆ ਏ, ਜਮੁਨਾ ਨਗਰ ਵੀ ਟੱਪਿਆ ਏ। ਇੱਥੋਂ ਹਰਿਦੁਆਰ ਲਗਭਗ 55 ਕਿਲੋਮੀਟਰ ਦੂਰ ਆ, ਰਿਸ਼ੀਕੇਸ਼ 75 ਕਿਲੋਮੀਟਰ ਦੂਰ ਆ। ਸਵੇਰ ਦੇ 10:30 ਹੋ ਗਏ, ਸੂਰਜ ਚੜ੍ਹਿਆ ਹੋਇਆ, ਸਿਖਰ ਦੁਪਹਿਰ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਸਵਾਦ ਵੀ ਆ ਰਿਹਾ। ਹਰਿਦੁਆਰ ਰੁਕਦੇ ਆ ਸਿੱਧਾ ਰੁੜਕੀ ਹੋ ਕੇ। ਰੁੜਕੀ ਦੇ ਵਿੱਚ ਕੁਛ ਕੁ ਚੀਜ਼ਾਂ ਦੇਖਣ ਵਾਲੀਆਂ ਹੋਈਆਂ ਤਾਂ ਜ਼ਰੂਰ ਦੇਖ ਲਾਂਗੇ, ਨਹੀਂ ਸਿੱਧਾ ਹਰਿਦੁਆਰ ਰੁਕਾਂਗੇ। ਸਹਾਰਨਪੁਰ ਤੋਂ ਦੇਹਰਾਦੂਨ ਜਾਂਦੇ ਰੋਡ ਦੇ ਉੱਤੋਂ ਇੱਕ ਬੈਨਰ ਬੋਰਡ ਲੱਗਿਆ ਮਿਲਦਾ ਹਰਿਦੁਆਰ ਤੇ ਰੁੜਕੀ ਦਾ। ਆਪਾਂ ਹਰਿਦੁਆਰ ਤੇ ਰੁੜਕੀ ਵਾਲੀ ਸਾਈਡ ਜਾਣਾ, ਕਾਵੜ ਮਾਰਗ ਕਹਿੰਦੇ ਆ ਇਸ ਨੂੰ। ਉੱਥੇ ਸਾਹਮਣੇ ਲੱਗਿਆ ਵੀ ਹੋਇਆ, ਸ਼ਾਇਦ ਮੈਂ ਤੁਹਾਨੂੰ ਦਿਖਾ ਸਕਾਂ। ਇਹ ਸਹਾਰਨਪੁਰ, ਸ਼ਾਇਦ ਇਹ ਰੋਡ ਸਹਾਰਨਪੁਰ ਵੱਲੋਂ ਆ ਰਿਹਾ ਤੇ ਸਾਹਮਣੇ ਜਿਹੜਾ ਇਹ ਹਾਈਵੇ ਉੱਪਰ ਦੀ ਜਾ ਰਿਹਾ, ਇਹ ਜਾ ਰਿਹਾ ਆਪਣਾ ਦੇਹਰਾਦੂਨ। ਤੇ ਆਪਾਂ ਪੁਲ ਦੇ ਥੱਲੋਂ ਦੀ ਹੋ ਕੇ ਇੱਧਰ ਰੁੜਕੀ ਆਊਗਾ ਪਹਿਲਾਂ, ਫਿਰ ਹਰਿਦੁਆਰ ਆਊਗਾ। ਰੁੜਕੀ ਤੋਂ 5 ਕਿਲੋਮੀਟਰ ਅੱਗੇ ਖੜ੍ਹੇ ਆ, ਹਰਿਦੁਆਰ ਲਗਭਗ ਪਹੁੰਚਣ ਵਾਲੀ ਆ। ਤੇ ਕਾਫੀ ਦੋਸਤ ਮਿੱਤਰ ਮਿਲਦੇ ਆ ਪੰਜਾਬ ਤੋਂ, PB 48 ਤੇ PB 53 number ਗੱਡੀਆਂ ਵਾਲੇ ਹੱਥ ਖੜ੍ਹਾ ਕਰਕੇ ਗਏ ਆ। ਅਸੀਂ ਹੁਣ ਰੁਕੇ ਆ ਜੂਸ ਪੀਣ ਦੇ ਲਈ। ਸੋਹਣਾ ਮੋਟਰਸਾਈਕਲ ਆ ਸਾਡਾ ਸੁੱਖ ਨਾਲ। ਤੇ ਇੱਕ ਇਹਦੀ ਜਿਹੜੀ ਇਹ ਮੋਟਰਸਾਈਕਲ ਤੇ ਨਾ ਸੀਸੇ ਲੱਗੇ ਹੋਏ ਆ, ਇਹਦੀ ਸਮੱਸਿਆ ਬਹੁਤ ਜ਼ਿਆਦਾ ਆ। ਇਹ ਛੋਟੇ ਸੀਸੇ ਨਾ ਕਿਤੇ ਕਿਸੇ ਵੀ ਸਪੋਰਟ ਦੇ ਵਿੱਚ ਨਹੀਂ ਲੱਗੇ ਹੁੰਦੇ। ਤਾਂ ਜਿੰਨੇ ਵੀ ਦੋਸਤਾਂ ਨੂੰ ਕਹਿਣਾ ਵੀ ਇਹ ਸੀਸਿਆਂ ਦੀ ਥੋੜ੍ਹੀ ਪ੍ਰੋਬਲਮ ਹੈਗੀ ਆ, ਹਿਲਦੇ ਰਹਿੰਦੇ ਆ, ਤਾਂ ਕੋਸ਼ਿਸ਼ ਕਰੋ ਵੀ ਓਰੀਜਨਲ ਜਿਹੜੇ ਵੱਡੇ ਸੀਸੇ ਹੁੰਦੇ ਆ ਉਹ ਲਵਾ ਕੇ ਹੀ ਲੈ ਕੇ ਆਓ। ਬਾਕੀ ਜਿਹੜਾ ਆਪਣਾ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਸਫ਼ਰ ਆ, ਦਿਨ ਬ ਦਿਨ ਚੱਲੀ ਜਾਣਾ। 3 ਕੁ ਦਿਨ ਲੱਗ ਜਾਣਗੇ ਲਗਭਗ ਸਾਨੂੰ ਪਹੁੰਚਣ ਦੇ ਉੱਤੇ, ਚੌਥੇ ਦਿਨ ਕਰਾਂਗੇ। ਤੇ ਰੁੜਕੀ ਹੁੰਦੇ ਹੋਏ ਅਸੀਂ ਹਰਿਦੁਆਰ ਰੁਕੇ ਹਾਂ ਤੇ ਹਰਿਦੁਆਰ ਬਹੁਤ ਸੰਗਤ ਰੁਕਦੀ ਹੈ ਇੱਥੇ ਅਸਥੀਆਂ ਬਹਾਉਣ ਵਾਸਤੇ। ਤੇ ਟ੍ਰੈਫਿਕ ਵੀ ਬਹੁਤ ਹੁੰਦਾ ਰੁੜਕੀ ਤੋਂ ਲੈ ਕੇ ਹਰਿਦੁਆਰ ਤੱਕ, ਬਹੁਤ ਜ਼ਿਆਦਾ, ਬਹੁਤ ਬਹੁਤ ਟ੍ਰੈਫਿਕ ਆ। ਤੇ ਇੱਧਰੋਂ ਇਹ ਨਦੀ ਵਹਿ ਰਹੀ ਆ। ਇੱਥੋਂ ਰਿਸ਼ੀਕੇਸ਼ ਲਗਭਗ 25 ਕਿਲੋਮੀਟਰ ਆ। ਸਾਡਾ ਮਤਲਬ ਅੱਧੇ ਘੰਟੇ ਦੀ ਵਾਟ ਮਸਾਂ ਹੋਊਗੀ, ਟ੍ਰੈਫਿਕ ਕਰਕੇ ਟਾਈਮ ਵੱਧ ਲੱਗ ਜਾਂਦਾ। ਤੇ ਹੁਣ ਅਸੀਂ ਰਿਸ਼ੀਕੇਸ਼ ਰੁਕਣਾ ਤੇ ਇਸ ਤੋਂ ਬਾਅਦ ਦੇਖਦੇ ਹਾਂ ਅਸੀਂ। ਅੱਜ ਰਾਤ ਦੀ ਸਲਾਹ ਸਾਡੀ ਹੈਗੀ ਆ ਬੇਰ ਸਾਹਿਬ ਗੁਰਦੁਆਰਾ, ਰਿਸ਼ੀਕੇਸ਼ ਤੋਂ ਥੋੜ੍ਹਾ ਜਿਹਾ ਅੱਗੇ ਆ, ਸ੍ਰੀਨਗਰ ਤੋਂ ਪਿੱਛੇ ਆ, ਉੱਥੇ ਰੁਕਾਂਗੇ। ਇੱਕ ਵਾਰੀ ਰਿਸ਼ੀਕੇਸ਼ ਰੁਕਦੇ ਹਾਂ, ਚਾਹ ਪਾਣੀ ਪੀਂਦੇ ਹਾਂ।
ਹਰਿਦੁਆਰ ਦੇ ਲਗਭਗ 5 ਕਿਲੋਮੀਟਰ ਦੇ ਸਫ਼ਰ ਦੇ ਵਿੱਚ ਲਗਭਗ ਕਾਫੀ ਜਗ੍ਹਾ ਦੇ ਉੱਤੇ ਘਾਟ ਬਣੇ ਹੋਏ ਆ ਤੇ ਲੋਕ ਇੱਥੇ ਇਸ਼ਨਾਨ ਕਰਦੇ ਆ। ਆਪਣੇ ਜੋ ਵੀ ਸਰਧਾ ਅਨੁਸਾਰ ਜੋ ਵੀ ਫੁੱਲ ਉਹਨਾਂ ਨੇ ਪਾਉਣੇ ਹੁੰਦੇ ਆ, ਉਹ ਪਾ ਕੇ ਜਾਂਦੇ ਆ। ਤੇ ਜੇਬ ਕਤਰੇ ਵੀ ਹੈਗੇ ਇੱਥੇ। ਰਿਸ਼ੀਕੇਸ਼ ਤੋਂ ਲਗਭਗ ਅਸੀਂ 25 ਕਿਲੋਮੀਟਰ ਪਿੱਛੇ ਆ ਤੇ ਹਰਿਦੁਆਰ ਦੇ ਵਿੱਚ ਹੀ ਆ ਅਸੀਂ। ਸਿਖਰ ਦੁਪਹਿਰ ਆ, ਗਰਮੀ ਬਹੁਤ ਜ਼ਿਆਦਾ ਆ ਤੇ ਦਿਖਾਉਣੇ ਆ ਤੁਹਾਨੂੰ ਰਿਸ਼ੀਕੇਸ਼ ਦੀਆਂ ਅਗਲੀਆਂ ਪਹਾੜੀਆਂ। ਇੱਕ ਗੱਲ ਹੋਰ, ਹਰਿਦੁਆਰ ਤੋਂ ਨਾ ਕੱਚੀਆਂ ਪਹਾੜੀਆਂ ਸਟਾਰਟ ਹੋ ਜਾਂਦੀਆਂ, ਜਿਵੇਂ ਤੁਸੀਂ ਪਿੱਛੇ ਪਿੱਛੇ ਵੀਡੀਓ ਦੇ ਵਿੱਚ ਦੇਖਿਆ। ਤਾਂ ਅੱਗੇ ਅੱਗੇ ਇਹ ਤੋਂ ਬਾਅਦ ਸਾਰੀਆਂ ਪਹਾੜੀ ਇਲਾਕਾ ਹੀ ਆ। ਹਰਿਦੁਆਰ ਕਰਕੇ ਅਸੀਂ ਰਿਸ਼ੀਕੇਸ਼ ਪਹੁੰਚੇ ਹਾਂ। ਇੱਥੋਂ ਹੁਣ ਗੁਰਦੁਆਰਾ ਸਰਚ ਕਰਦੇ ਹਾਂ। ਰਿਸ਼ੀਕੇਸ਼ ਹੇਮਕੁੰਟ ਸਾਹਿਬ ਦੇ ਨਾਂ ਤੇ ਗੁਰਦੁਆਰਾ ਬਣਿਆ ਹੋਇਆ, ਸ੍ਰੀ ਹੇਮਕੁੰਟ ਸਾਹਿਬ ਟਰਸਟ ਗੁਰਦੁਆਰਾ। ਉੱਥੋਂ ਸਾਡਾ ਰਜਿਸਟ੍ਰੇਸ਼ਨ ਹੋਊਗਾ। ਐਨਰਜੀ ਦੇ ਨਾਲ ਨਾਲ ਅਸੀਂ ਨਿੰਬੂ ਪਾਣੀ ਲੈ ਰਹੇ ਹਾਂ ਤੇ ਕੁਝ ਹੋਰ ਫਾਲਤੂ ਚੀਜ਼ਾਂ ਨਹੀਂ ਖਾ ਰਹੇ, ਜਿਵੇਂ ਕਿ ਫਰਾਈ, ਜਿਨ੍ਹਾਂ ਲਈ ਰਸਤੇ ਦੇ ਵਿੱਚ ਸਾਨੂੰ ਤਕਲੀਫ ਆ ਸਕੇ। ਸਿਰਫ ਸਿੰਪਲ ਰੋਟੀ ਖਾਧੀ ਆ, ਦੋ ਵਾਰੀ ਪਾਣੀ ਪੀਤਾ, ਚਾਹ ਪੀਤੀ ਆ। ਤੇ ਹੁਣ ਅਸੀਂ ਗੁਰਦੁਆਰਾ ਲੱਭਦੇ ਹਾਂ ਕਿੱਥੇ ਆ, ਸਰਚ ਕਰਕੇ ਦੇਖਦਾ ਕਿੱਥੇ ਗੁਰਦੁਆਰਾ। ਰਿਸ਼ੀਕੇਸ਼ ਪੈਂਦੇ ਗੁਰਦੁਆਰਾ ਦੇ ਵਿੱਚ ਜਿਹੜਾ ਗੁਰਦੁਆਰਾ ਪੈਂਦਾ ਨਾ, ਉਹ ਰਿਸ਼ੀਕੇਸ਼ ਜਾਂਦੇ ਹੀ ਸੱਜੇ ਪਾਸੇ 2 ਕਿਲੋਮੀਟਰ ਸ਼ਹਿਰ ਦੇ ਵਿੱਚ ਆ ਗੁਰਦੁਆਰਾ। ਇੱਥੇ ਗੁਰਦੁਆਰੇ ਦੇ ਵਿੱਚ ਆ ਕੇ ਅਸੀਂ ਮੱਥਾ ਟੇਕਿਆ, ਲੰਗਰ ਪਾਣੀ ਛਕਿਆ, ਗਠੜੀ ਜਮ੍ਹਾਂ ਕਰਾਈ। ਇਸ ਤੋਂ ਬਾਅਦ ਅਸੀਂ ਮਿਊਜ਼ੀਅਮ ਦੇ ਵਿੱਚ, ਇੰਦਰ, ਮਿਊਜ਼ੀਅਮ ਹੀ ਕਹਿੰਦੇ ਇਹਨੂੰ? ਮਿਊਜ਼ੀਅਮ, ਹਾਂ, ਮਿਊਜ਼ੀਅਮ ਦੇ ਵਿੱਚ ਤਸਵੀਰਾਂ ਦੇਖ ਰਹੇ ਹਾਂ ਅਸੀਂ। ਕਿੰਨੇ ਕਮਾਲ ਦੀਆਂ ਤਸਵੀਰਾਂ ਬਣਾਈਆਂ। ਓ ਹੋ ਹੋ, ਕਿਆ ਹੈ, ਕਿਆ ਹੈ ਮੂਰਤੀਆਂ, ਕਿਆ ਹੈ। ਬਾਬਾ ਦੀਪ ਸਿੰਘ ਜੀ, ਛੋਟੇ ਸਾਹਿਬਜ਼ਾਦੇ। ਕਮਾਲ। ਭਾਈ ਮਨੀ ਸਿੰਘ ਜੀ।
ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ। ਅਮਰ ਸ਼ਹੀਦ ਭਾਈ ਸੁਬੇਗ ਸਿੰਘ ਜੀ ਅਤੇ ਭਾਈ ਸ਼ਾਹਬਾਜ਼ ਸਿੰਘ ਜੀ। ਅਮਰ ਸ਼ਹੀਦ ਭਾਈ ਮਣੀ ਦਾਸ ਜੀ। ਅਮਰ ਸ਼ਹੀਦ ਭਾਈ ਦਿਆਲਾ ਸਿੰਘ ਜੀ।
और ये पब्लिकली करते थे ताकि एक को करेंगे तो सबको डर आ जाएगा अंदर।
ਅਮਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਜੀ। ਗੁਰਦੁਆਰਾ ਹੇਮਕੁੰਟ ਸਾਹਿਬ ਮੈਨੇਜਮੈਂਟ ਕਮੇਟੀ ਰਿਸ਼ੀਕੇਸ਼। ਗੁਰਦੁਆਰੇ ਦੇ ਐਂਟਰ ਕਰਦੇ ਸਾਰ ਹੀ ਖੱਬੇ ਪਾਸੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਤੇ ਉਹਦੇ ਥੱਲੇ ਮਿਊਜ਼ੀਅਮ ਆ। ਮਿਊਜ਼ੀਅਮ ਦੇ ਨਾਲ ਹੀ ਖੱਬੇ ਪਾਸੇ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ, 4 ਨੰਬਰ ਕਾਊਂਟਰ ਤੇ ਰਜਿਸਟ੍ਰੇਸ਼ਨ ਬਿਲਕੁਲ ਫਰੀ ਆ ਤੇ ਲਗਭਗ 2-4 ਮਿੰਟਾਂ 'ਚ ਹੀ ਰਜਿਸਟ੍ਰੇਸ਼ਨ ਹੋ ਜਾਂਦੀ ਆ। ਆਧਾਰ ਕਾਰਡ ਤੇ ਤੁਹਾਡਾ ਫੋਨ ਨੰਬਰ ਲੱਗਣਾ, ਉਹ ਤੁਹਾਨੂੰ ਇੱਕ ਕਾਰਡ ਦੇ ਦਿੰਦੇ ਆ, ਜਿਹੜਾ ਕਿ ਕਾਰਡ ਤੁਹਾਨੂੰ ਅੱਗੇ ਅੱਗੇ ਦਿਖਾਉਣਾ ਪੈਂਦਾ। ਤੇ ਇਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਕਮੇਟੀ ਰਿਸ਼ੀਕੇਸ਼। ਗੁਰਦੁਆਰਾ ਦੇ ਖੱਬੇ ਪਾਸੇ ਐਂਟਰ ਕਰਦੇ ਹੀ ਸਾਰ ਇੱਧਰ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ। ਸਾਹਮਣੇ ਗਠੜੀ ਘਰ ਆ, ਜਿੱਥੇ ਅਸੀਂ ਆਪਦੇ ਗਠੜੀ, ਜਿਹੜਾ ਆਪਦਾ ਸਲੀਪਿੰਗ ਬੈਗ ਸੀਗਾ, ਪਿੱਠੂ ਬੈਗ ਸੀਗਾ, ਉਹ ਜਮ੍ਹਾਂ ਕਰਵਾਇਆ। ਨਾਲ ਹੀ ਉਹਦੇ ਜੋੜਾ ਘਰ ਆ ਥੱਲੇ ਪਾਸੇ ਉਤਰਦੇ ਸਾਰ। ਜੋੜਾ ਘਰ ਦੇ ਨਾਲ ਹੀ ਲੰਗਰ ਆ। ਬਹੁਤ ਸੋਹਣਾ ਗੁਰਦੁਆਰਾ। ਲਗਭਗ ਕਾਫੀ ਨਿਵਾਸ ਇਹਦੇ ਵਿੱਚ ਬਣੇ ਹੋਏ ਆ ਰਹਿਣ ਵਾਸਤੇ। ਇੱਥੇ ਸੰਗਤ ਬਹੁਤ ਆ ਕੇ ਸੰਗਤ ਰਹਿੰਦੀ ਆ, ਲੰਗਰ ਛਕਦੀ ਆ, ਸੇਵਾ ਕਰਦੇ ਆ।
ਹੇਮਕੁੰਟ ਸਾਹਿਬ ਜਾਂਦੇ ਸਾਰੀ ਸੰਗਤ, ਬਦਰੀਨਾਥ, ਕੇਦਾਰਨਾਥ ਜਾਂਦੇ, ਇਸ ਗੁਰਦੁਆਰੇ ਵਿੱਚ ਆ ਕੇ ਜ਼ਰੂਰ ਇੱਕ ਵਾਰੀ ਰੁਕੋ, ਲੰਗਰ ਪਾਣੀ ਛਕੋ। ਬਹੁਤ ਸੋਹਣੀ ਥਾਂ, ਸਕੂਨ ਮਿਲਦਾ ਇੱਥੇ ਆ ਕੇ ਦੇਖ ਕੇ। ਕਿਆ ਲਗਭਗ ਦੁਪਹਿਰ ਦੇ 2-2:30 ਦਾ ਟਾਈਮ ਆ। ਪੈਰ ਮੱਚ ਰਹੇ ਮੇਰੇ। ਟਾਈਮ 2 ਵੱਜ ਕੇ 35 ਮਿੰਟ ਹੋ ਗਏ। Gurdwara Hemkunt Sahib Management Committee Trust, Rishikesh, ਇੱਥੇ ਰੁਕ ਕੇ ਅਸੀਂ ਪ੍ਰਸਾਦਾ ਪਾਣੀ ਛਕਿਆ, ਮੱਥਾ ਟੇਕਿਆ ਤੇ ਆਪਦਾ ਜਿਹੜਾ ਰਜਿਸਟ੍ਰੇਸ਼ਨ ਸੀ ਉਹ ਕਰਵਾਈ। ਰਜਿਸਟ੍ਰੇਸ਼ਨ ਤੇ 2-4 ਕੁ ਮਿੰਟ ਲੱਗਦੇ ਆ ਬਸ, ਹੋ ਜਾਂਦੀ ਹੈ, ਸੌਖੀ ਆ। ਤੇ ਹੁਣ ਅਸੀਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਰੁਕਣਾ, ਉਹ ਸ੍ਰੀਨਗਰ ਪੈਂਦਾ ਇੱਥੋਂ 105 ਕਿਲੋਮੀਟਰ। ਸਾਡੇ ਕੋਲ ਕਾਫੀ ਅੱਧਾ ਦਿਨ ਪਿਆ ਹਜੇ ਤੇ ਲਗਭਗ ਸੌਖੇ ਸੌਖੇ ਕਰ ਜਾਂਗੇ। ਸ੍ਰੀਨਗਰ ਦੇ ਨਾਲ ਹੀ ਥੋੜ੍ਹਾ ਕੁ 20-25 ਕਿਲੋਮੀਟਰ ਜਾ ਕੇ ਅੱਗੇ ਆ ਗੁਰਦੁਆਰਾ ਸ੍ਰੀ ਬੇਰ ਸਾਹਿਬ। ਰਿਸ਼ੀਕੇਸ਼ ਤੋਂ ਨਿਕਲਦੇ ਸਾਰ 20-25 ਕਿਲੋਮੀਟਰ ਤੇ ਰੁਕੇ ਹਾਂ ਚਾਹ ਪੀਣ ਵਾਸਤੇ। ਸ਼ਾਮ ਦੇ 4 ਵੱਜ ਗਏ ਤੇ ਰਿਸ਼ੀਕੇਸ਼ ਨਿਕਲਦੇ ਸਾਰ ਨਾ ਇੱਕ ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ ਸੀ ਤੇ ਮੈਂ ਕਿਹਾ ਵੀ ਮੋਟਰਸਾਈਕਲ, ਮਤਲਬ ਨਵਾਂ ਮੋਟਰਸਾਈਕਲ ਆ, ਤੇਲ ਵੀ ਫੁੱਲ ਆ, ਹਨਾ, ਸਟਾਰਟ ਕਿਉਂ ਨਹੀਂ ਹੋ ਰਿਹਾ? ਤੇ ਸਾਰਾ ਕੁਝ ਚੈੱਕ ਕੀਤਾ ਤਾਂ ਉਹਦੀ ਜਿਹੜੀ ਛੋਟੀ ਸਟੈਂਡ ਸੀ ਨਾ, ਉਹ ਕਿਤੇ ਹਲਕੀ ਜਿਹੀ ਕਿਤੇ ਥੱਲੇ ਰਹਿ ਗਈ, ਉਹ ਲੱਗੀ ਰਹਿ ਗਈ ਤੇ ਉਹਦੇ ਕਰਕੇ ਹੀ ਮਤਲਬ ਮੋਟਰਸਾਈਕਲ ਸਟਾਰਟ ਹੋਇਆ ਕਰਾਂ, ਗੇਅਰ ਪਾਇਆ ਕਰਾਂ, ਚੱਲਿਆ ਨਾ ਕਰੇ। ਤੇ ਮੈਂ ਕਿਹਾ ਇਹ ਸਮੱਸਿਆ ਵੀ ਆ ਜਾਂਦੀ ਹੈ, ਚਲੋ ਹਨਾ, ਸਿੱਖਦੇ ਹਾਂ ਸਫ਼ਰਾਂ ਦੇ ਵਿੱਚ, ਅੱਗੇ ਰਾਹ ਨਵੇਂ ਰਾਹਾਂ ਤੇ ਤੁਰਦੇ ਹਾਂ।
ਤੇ ਹੁਣ ਸਾਡਾ ਜਿਹੜਾ ਸਟੇ ਆ ਸ਼ਾਮ ਦੀ ਰਾਤ ਨੂੰ, ਉਹ ਹੈਗੀ ਆ ਸ੍ਰੀਨਗਰ ਤੋਂ ਅੱਗੇ ਬੇਰ ਸਾਹਿਬ ਗੁਰਦੁਆਰਾ ਦਾ ਲੰਗਰ ਪੈਂਦਾ, ਅਸੀਂ ਉੱਥੇ ਰੁਕਾਂਗੇ। ਸਾਡਾ ਰਹਿਣ ਦਾ ਪ੍ਰਬੰਧ ਉੱਥੇ ਕੀਤਾ ਗਿਆ ਹੈ। ਤੇ ਹੁਣ ਅਸੀਂ ਚਾਹ ਪੀਂਦੇ ਹਾਂ ਘੁੱਟ ਕੁ, ਫਿਰ ਚੱਲਦੇ ਹਾਂ ਅਗਲੇ ਰਾਹਾਂ ਤੇ। ਟਾਈਮ ਸ਼ਾਮ ਦੇ 5:30 ਹੋ ਗਏ। ਅਸੀਂ ਰਿਸ਼ੀਕੇਸ਼ ਤੋਂ ਕਾਫੀ ਅੱਗੇ ਨਿਕਲੇ। ਸ੍ਰੀਨਗਰ ਰੁਕਣਾ ਸੀ। ਸ੍ਰੀਨਗਰ ਇੱਥੋਂ 30 ਕਿਲੋਮੀਟਰ ਦੂਰ ਆ ਤੇ ਅਸੀਂ ਰੁਕੇ ਹਾਂ ਦੇਵ ਪ੍ਰਯਾਗ। ਦੇਵ ਪ੍ਰਯਾਗ ਦੋ ਨਦੀਆਂ ਦਾ ਸੁਮੇਲ ਹੁੰਦਾ। ਸਾਹਮਣੇ ਵਾਲੀ ਨਦੀ ਹੈਗੀ ਆ ਅਲਕਨੰਦਾ, ਇਹ ਸਾਫ਼ ਪਾਣੀ ਵਾਲੀ ਨਦੀ ਹੈਗੀ ਆ ਭਾਗੀਰਥੀ। ਜਿਹੜੀ ਗੰਦੇ ਪਾਣੀ ਵਾਲੀ ਆ, ਉਹ ਹੈਗੀ ਆ ਅਲਕਨੰਦਾ। ਅੱਗੇ ਇਸ ਦੋ ਨਦੀਆਂ ਦਾ ਸੰਗਮ ਹੋ ਕੇ ਅੱਗੇ ਗੰਗਾ ਨਦੀ ਦਾ ਇੱਕ ਰੂਪ ਲੈਂਦੀ ਆ। ਅਸੀਂ 30 ਕਿਲੋਮੀਟਰ ਲਗਭਗ ਹੋਰ ਅੱਗੇ ਜਾਣਾ, 30 ਤੋਂ ਵੀ 40 ਕਿਲੋਮੀਟਰ ਹੋਰ ਅੱਗੇ ਜਾਣਾ ਇੱਥੋਂ। ਬਸ ਹੁਣ 40 ਕਿਲੋਮੀਟਰ ਤੋਂ ਬਾਅਦ ਅਸੀਂ ਰੁਕਾਂਗੇ, ਇੱਕ ਬੇਰ ਸਾਹਿਬ ਗੁਰਦੁਆਰਾ ਦਾ ਲੰਗਰ ਆ, ਉੱਥੇ ਰੁਕਣਾ ਅੱਜ ਅਸੀਂ। ਕੱਲ੍ਹ ਹੋ ਸਕੇ ਗੋਬਿੰਦ ਘਾਟ ਤੇ ਗੋਬਿੰਦ ਧਾਮ ਦੋਨੇ ਇਕੱਠੇ ਕਰ ਲਏ ਜਾਣ, ਅੱਧਾ ਅੱਧਾ ਦਿਨ ਦਾ ਸਫ਼ਰ ਬਾਈਕ ਤੇ, ਅੱਧਾ ਪੈਦਲ। ਇੰਦਰ, ਚਲੀਏ, ਚੱਲਦੇ ਆਂ। ਦੇਵ ਪ੍ਰਯਾਗ ਤੋਂ ਅਲਕਨੰਦਾ ਨਦੀ ਦੇ ਖੱਬੇ ਪਾਸੇ ਚੱਲਦੇ ਹੋਏ ਜਦੋਂ ਸੱਜੇ ਪਾਸੇ ਆਉਂਦੇ ਹਾਂ ਤਾਂ ਦੇਖਦੇ ਹਾਂ ਕਿ ਬਹੁਤ ਵੱਡਾ ਸ਼ਹਿਰ ਸ੍ਰੀਨਗਰ ਵਸਿਆ ਹੋਇਆ, ਜਿੱਥੇ ਕਿ ਸਕੂਲ, ਕਾਲਜ, ਦੁਕਾਨਾਂ, ਬੈਂਕ ਤੇ ATM, ਹੋਰ ਬਹੁਤ ਸਾਰੀਆਂ ਸੁਵਿਧਾਵਾਂ ਨੇ ਤੇ ਪੈਟਰੋਲ ਪੰਪ ਵੀ ਆ, ਦੋ ਤਿੰਨ ਤਾਂ ਮਤਲਬ ਤਿੰਨ, ਦੋ ਤਾਂ ਪੈਟਰੋਲ ਪੰਪ ਹੀ ਆ, ਤਿੰਨ ਹੈਗੇ ਆ। ਤੇ ਬਹੁਤ ਸੋਹਣਾ ਸ਼ਹਿਰ ਆ। ਸ਼ਹਿਰ ਦੇ ਵਿੱਚ ਦੀ ਆਪਾਂ ਗੁਜ਼ਰ ਗਏ ਤੇ ਇੰਨੀ ਤੁਹਾਨੂੰ ਸ਼ਹਿਰ ਵੀ ਦਿਖਾਉਂਦੇ, ਆਉਂਦੇ ਹੋਏ ਸ਼ਹਿਰ ਦਿਖਾਉਂਦੇ ਆ। ਇੰਦਰ ਨਾਲ ਇੰਦਰ। ਰਾਤ ਦੇ 10:30, ਕਿਣਮਿਣ ਹੋ ਰਹੀ ਆ, ਮੌਸਮ ਖਰਾਬ ਆ। ਅੱਛਾ, ਇਹ ਜਿਹੜੇ ਗੁਰਦੁਆਰਾ ਦਰਬਾਰ ਸਾਹਿਬ, ਇੱਧਰ ਦਰਬਾਰ ਸਾਹਿਬ ਦੇ ਓਪੋਜਿਟ ਅਲਕਨੰਦਾ ਨਦੀ ਦਾ ਜਿਹੜਾ ਥੱਲੇ ਪੈਰ ਨੇ ਅਲਕਨੰਦਾ ਨਦੀ ਦੇ, ਉਹ ਤੁਹਾਨੂੰ ਦਿਖਾਉਣੇ ਆ ਇੱਧਰ ਸਾਹਮਣੇ।
ਤੁਸੀਂ ਜਦੋਂ ਵੀ ਇੱਧਰ ਕੇਦਾਰਨਾਥ, ਬਦਰੀਨਾਥ ਚਾਰ ਧਾਮ ਦੀ ਯਾਤਰਾ ਕੀਤੀ ਤਾਂ ਨਰਗਾਸੂ ਪਿੰਡ 'ਚ ਬਣੇ ਹੋਏ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ 'ਚ ਜ਼ਰੂਰ ਰੁਕ ਕੇ ਜਾਇਓ, ਲੰਗਰ ਪਾਣੀ ਛਕ ਜਾਓ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਸਰ, ਸਾਰੇ ਸੇਵਾਦਾਰ ਸਰਧਾ ਨਾਲ ਕੰਮ ਕਰਦੇ ਨੇ। ਸਾਰਾ ਪਿੰਡ ਇੱਥੇ ਸਰਧਾ ਨਾਲ ਆ ਕੇ ਲੰਗਰ ਪਾਣੀ ਬਣਾਉਂਦਾ ਤੇ ਇਹ ਲੰਗਰ 24 ਘੰਟੇ ਚੱਲਦਾ। ਤੁਸੀਂ ਕਦੋਂ ਵੀ ਆ ਕੇ ਦਰਵਾਜ਼ਾ ਖੜਕਾਓਗੇ, ਸਾਰੇ ਸੇਵਾਦਾਰ ਸਾਰੇ ਜਾਗਦੇ ਰਹਿਣਗੇ, 24 ਘੰਟੇ ਲੰਗਰ ਚੱਲਦਾ।